ਸੋ ਵੀਰ ਹੈਂਡੀਕੈਪ ਆ ਤੇ ਕੰਮ ਕਰਨਾ ਚਾਹੁੰਦਾ, ਪਿੱਛੇ ਆ ਕੇ ਖੜਾ ਤੇ ਮੈਂ ਥੋੜਾ ਅੱਗੇ ਆ ਗਿਆ। ਰਾਜੇ ਅੱਗੇ ਆ ਜਾ, ਅੱਧਾ ਕਰ ਸਾਈਡ ਤੇ ਗੱਲ ਆ, ਸਾਈਡ ਤੇ ਗੱਲ ਆ, ਸਾਈਡ ਤੇ। ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ ਕਿੱਦਾਂ, ਠੀਕ ਹੋ? ਚੜ੍ਹਦੀ ਕਲਾ। ਕਿੱਥੋਂ ਲਿਆ ਇੱਕ ਨੰਬਰ ਮੇਰਾ?
ਬਾਬਾ ਜੀ, ਇੱਕ ਨਾ ਤੁਹਾਡਾ ਨਾ ਆਪਾਂ ਵੇਖਿਆ ਸੀ ਪ੍ਰੋਗਰਾਮ ਤੇ ਉੱਥੋਂ ਫਿਰ ਤੁਹਾਨੂੰ ਆਪਾਂ ਕੀਤਾ।
ਸੰਪਰਕ ਕੀਤਾ।
ਹਾਂਜੀ।
ਤੇ ਦੋਵੇਂ ਲੈਗ ਖਰਾਬ ਆ?
ਹਾਂਜੀ, ਸੌ ਪਰਸੈਂਟ ਹੈਗੇ।
ਸੌ ਪਰਸੈਂਟ।
ਹਾਂਜੀ।
ਮੈਂ ਨਾ ਅਕਸਰ ਲੋਕਾਂ ਨੂੰ ਕਹਿੰਦਾ ਹੁੰਨਾ ਕਿ ਵਿਕਲਾਂਗ ਉਹ ਆ ਜਿਹੜੇ ਕੰਮ ਨਹੀਂ ਕਰਨਾ ਚਾਹੁੰਦੇ, ਸੋਚ ਤੋਂ ਵਿਕਲਾਂਗ।
ਸੋਚ ਤੋਂ ਵਿਕਲਾਂਗ।
ਪਰ ਤੁਸੀਂ ਦੇਖ ਲਓ ਲੱਤਾਂ ਤੁਹਾਡੀਆਂ ਖਰਾਬ ਆ, ਬਿਲਕੁਲ ਹੀ ਤੁਰਿਆ ਜਾਂਦਾ ਭਾਜੀ?
ਹਾਂਜੀ। ਹਾਂਜੀ, ਸੌ ਪਰਸੈਂਟ।
ਸੌ ਪਰਸੈਂਟ ਬਿਲਕੁਲ ਨਹੀਂ ਤੁਰਿਆ ਜਾਂਦਾ। ਤੇ ਫਿਰ ਸਬਜ਼ੀ ਕਿੱਦਾਂ ਵੇਚੋਗੇ?
ਸਬਜ਼ੀ ਬਾਬਾ ਜੀ ਆਪਾਂ ਅੱਡਾ ਲਾਇਆ ਹੋਇਆ ਆਪਣੀ ਨਹਿਰ ਦੇ ਉੱਤੇ ਉੱਥੇ।
ਅੱਛਾ ਅੱਛਾ
ਉੱਥੇ ਫਿਰ ਸਵੇਰੇ ਬੈਟਰੀ ਤੇ ਲੈ ਆਈ ਦੀ ਜਾ ਕੇ।
ਅੱਛਾ, ਆਪੇ ਜਾਣਾ ਲੈਣ ਵੀਰ?
ਹਾਂਜੀ ਹਾਂਜੀ।
ਅੱਛਾ, ਤੇ ਹੁਣ ਕੀ ਮਤਲਬ ਹੁਣ ਤਾਂ ਕੋਈ ਰਾਸ ਨਹੀਂ ਹੈਗੀ?
ਹਾਂਜੀ, ਮੇਰੇ ਨਾਲ ਐਕਚੁਅਲੀ ਪਾਪਾ ਬਿਮਾਰ ਹੋ ਗਏ ਸੀ ਤੇ ਉਹ ਜਿਹੜੇ ਮੇਰੀ ਰਾਸ ਹੈਗੀ ਥੋੜਾ ਉਹਨਾਂ ਤੇ ਖਰਚਾ ਹੋ ਗਿਆ, ਇੱਕ ਮਹੀਨਾ ਉਹ ਘਰੇ ਰਹੇ ਤੇ ਉਹਨਾਂ ਦਾ।
ਅੱਛਾ।
ਬਾਕੀ ਮੇਰੇ ਦੋ ਬ੍ਰਦਰ ਉਹ ਛੋਟੇ ਹੈਗੇ ਆ ਤੇ ਇੱਕ ਸਿਸਟਰ ਹੈਗੀ ਆ ਤੇ ਮੈਂ ਰੈਂਟ ਤੇ ਰਹਿਣਾ ਜੋ।
ਅੱਛਾ। ਅੱਛਾ। ਰੈਂਟ ਤੇ ਰਹਿੰਦੇ ਹੋ?
ਹਾਂਜੀ, ਤੇ ਚਾਰ ਹਜ਼ਾਰ ਰੈਂਟ ਦੇ ਰਿਹਾ।
ਵਾਹਿਗੁਰੂ ਵਾਹਿਗੁਰੂ।
ਤੇ
ਤੇ ਤੁਹਾਡੀ ਕਿਸੇ ਨੇ ਹੈਲਪ ਨਹੀਂ ਕੀਤੀ ਹੋਰ ਕਿਸੇ ਨੇ ਕਦੀ?
ਨਹੀਂ, ਅੱਜ ਜਿਹੜਾ ਵੀ ਆਉਂਦਾ ਅੱਜ ਤੱਕ ਆਪਣੇ ਪੇਟ ਦਾ ਸੋਚਦਾ, ਮਾੜੇ ਬੰਦੇ ਦਾ ਕੋਈ ਨਹੀਂ ਸੋਚਦਾ।
ਵਾਹਿਗੁਰੂ ਵਾਹਿਗੁਰੂ, ਕੋਈ ਨਹੀਂ ਸੋਚਦਾ।
ਹਾਂਜੀ।
ਮੈਨੂੰ ਨਾ ਨਿਰਵੈਰ ਭਾਈ ਨੇ ਭੇਜਿਆ ਤੁਹਾਡੇ ਵਾਸਤੇ ਸਪੈਸ਼ਲ। ਉਹਨਾਂ ਨੇ ਕਿਹਾ ਸੀ ਕਿ ਜਾ ਕੇ ਵੇਖ ਕੇ ਆਓ ਕਿ ਬੰਦਾ ਆਇਆ ਵੀ ਜਿਹਨੂੰ ਫੋਨ ਫੋਨ ਕਰ ਰਹੇ ਸੀ, ਠੀਕ ਹੈ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਨੂੰ ਆਲੂ ਪਿਆਜ਼ ਚਾਹੀਦਾ ਹੈ ਨਾ?
ਹਾਂਜੀ।
ਆਲੂ ਪਿਆਜ਼ ਦੀਆਂ ਬੋਰੀਆਂ ਚਾਹੀਦੀਆਂ। ਤੇ ਤੁਹਾਨੂੰ ਲੱਗਦਾ ਸੀ ਭਾਜੀ ਹੁਣੀ ਹੈਲਪ ਕਰਨਗੇ?
ਹਾਂਜੀ, ਸੌ ਪਰਸੈਂਟ ਮੈਂ ਕਿਹਾ ਕਰਨਗੇ।
ਨਿਰਵੈਰ ਭਾਜੀ ਉਹ ਨਹੀਂ ਕਰਦੇ ਹੁੰਦੇ ਕਿਸੇ ਵੇਲੇ ਉਹ।
ਚਲੋ ਕੋਈ ਗੱਲ ਨਹੀਂ, ਫਿਰ ਵੀ।
ਤੇ ਅੱਛਾ, ਤੁਹਾਨੂੰ ਲੱਗਦਾ ਸੀ ਹੈਂ?
ਹਾਂਜੀ। ਹਾਂਜੀ।
ਤੁਸੀਂ ਵੀਡੀਓ ਵਗੈਰਾ ਦੇਖਦੇ ਹੁੰਦੇ ਹੋ ਭਾਜੀ?
ਹਾਂਜੀ ਹਾਂਜੀ।
ਠੀਕ ਠੀਕ ਹੈ।
ਮੈਂ ਭਾਈ ਅੱਜ ਤੱਕ ਮਿਹਨਤ ਕਰਕੇ ਮੈਂ ਰੋਟੀ ਖਾਂਦਾ ਮੈਂ।
ਵਾਹਿਗੁਰੂ ਵਾਹਿਗੁਰੂ, ਠੀਕ ਹੈ।
ਹਾਂਜੀ, ਤੇ ਗਾਂਹ ਵੀ ਜਿੰਨਾ ਚੱਕ ਜੀਵਾਂਗੇ ਆਪਣੀ ਮਿਹਨਤ ਕਰਕੇ।
ਵਾਹਿਗੁਰੂ ਵਾਹਿਗੁਰੂ। ਮਹਾਰਾਜ ਤੇ ਵਿਸ਼ਵਾਸ ਹੈਗਾ?
ਹਾਂਜੀ, ਗੁਰੂ ਰਾਮਦਾਸ ਤੇ ਪੂਰਾ।
ਪੂਰਾ ਪੂਰਾ ਵਿਸ਼ਵਾਸ ਦਿੰਦੇ ਆ ਰੋਟੀ।
ਹਾਂਜੀ। ਹਾਂਜੀ।
ਕੋਈ ਇਹਦਾ ਗਿਲਾ ਤਾਂ ਨਹੀਂ ਹੈਗਾ ਕਿ ਲੱਤਾਂ ਤੋਂ ਅਪਾਹਜ ਹੋ ਤੇ ਮਹਾਰਾਜ ਦੇ ਕੋਈ ਗਿਲਾ ਸ਼ਿਕਵਾ?
ਜਿਹੜਾ ਅੱਜ ਮੈਂ ਵੇਖਦਾ ਪਿਆ ਨਾ ਮਾਹੌਲ, ਉਹਦੇ ਹਿਸਾਬ ਨਾਲ ਮੈਂ ਠੀਕ ਹੈ।
ਹਾਂ, ਉਹਦੇ ਹਿਸਾਬ ਨਾਲ ਤੁਸੀਂ ਠੀਕ ਹੋ?
ਹਾਂਜੀ, ਜੇ ਮੈਂ ਵੀ ਉਹਨਾਂ ਤਾਂ ਉਹਨਾਂ ਵਾਂਗੂ ਹੁੰਦਾ ਤੇ ਅੱਜ ਮੈਂ ਵੀ ਉਹਨਾਂ ਦੀ ਜਗ੍ਹਾ ਤੇ।
ਕੰਮ ਕਾਰ ਨਹੀਂ ਹੋਣਾ।
ਹਾਂਜੀ, ਅੱਜ ਅੱਜ ਦੀ ਜਗ੍ਹਾ ਨਸ਼ਾ ਇੰਨਾ ਵੱਧ ਚੁੱਕਿਆ ਵਾ, ਕੰਮ ਕਰਕੇ ਕੋਈ ਰਾਜੀ ਨਹੀਂ ਹੈਗਾ।
ਹਾਂ, ਧੰਨਵਾਦ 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 ਵੀਰੇ, ਤੇਰੀਆਂ ਗੱਲਾਂ ਸੁਣ ਕੇ ਬੜਾ ਵਧੀਆ ਲੱਗਾ।
ਹਾਂਜੀ।
ਇਹਦੇ ਨਾਲ ਤੇਰਾ ਹੋ ਜਾਏਗਾ ਛੇ ਹਜ਼ਾਰ ਰੁਪਏ ਨਾਲ।
ਹਾਂਜੀ, ਹੋ ਜੀ।
ਵਧੀਆ। ਮੈਨੂੰ ਨਾ ਬਸ ਇੱਕ ਨਾ ਫੋਟੋ ਭੇਜ ਦੀ ਜਦੋਂ ਤੂੰ ਕੰਮ ਕਰੇਗਾ ਨਾ ਵੀਰੇ।
ਮੈਂ ਕੱਲ ਅੱਡਾ ਲਾਉਂਗਾ ਨਾ ਜਦੋਂ ਸਵੇਰੇ, ਮੈਂ ਤੁਹਾਨੂੰ ਅੱਡੇ ਦੀ ਫੋਟੋ ਖਿੱਚ ਕੇ ਤੇ ਇੱਕ ਵਾਰੀ ਤੁ- ਹਾਂਜੀ, ਤੁਸੀਂ ਵੀ ਇੱਕ ਵਾਰੀ ਦਰਸ਼ਨ ਦੇ ਦਿਓ ਮੈਨੂੰ।
ਹਾਂ ਹਾਂ, ਜ਼ਰੂਰ ਭੇਜੀ, ਕਿਉਂਕਿ ਮੈਨੂੰ ਨਾ ਖੁਸ਼ੀ ਖੁਸ਼ੀ ਹੋਊਗੀ। ਜ਼ਰੂਰ ਜ਼ਰੂਰ, ਮੈਂ ਲੈ ਕੇ ਵੀ ਜਾਊਂਗਾ ਸਮਾਨ ਤੇਰੇ ਕੋਲ। ਮੈਨੂੰ ਬਸ ਮਾੜਾ ਜਿਹਾ ਕਾਲ ਕਰ ਦੀ, ਠੀਕ ਹੈ ਰਾਜੇ?
ਹਾਂਜੀ। ਹਾਂਜੀ ਹਾਂਜੀ।
ਆਹ ਸਮਾਨ ਤੂੰ ਲੈ ਲੈ ਆਪਣਾ ਜਾ ਕੇ, ਠੀਕ ਹੈ? ਤੇ ਫਿਰ ਕਹੂੰਗਾ ਵਿਕਲਾਂਗ ਉਹ ਜਿਹੜਾ ਕੰਮ ਨਾ ਕਰੇ।
ਹਾਂਜੀ।
ਤੂੰ ਵਿਕਲਾਂਗ ਨਹੀਂ ਹੈਗਾ ਵੀਰੇ, ਸਭ ਤੋਂ ਵੱਡੀ ਗੱਲ ਤੇਰਾ ਦਾੜਾ ਜਿਹੜਾ ਮੈਨੂੰ ਸਭ ਤੋਂ ਸੋਹਣਾ ਲੱਗਾ।
ਨਹੀਂ, ਆਪਾਂ ਤੇ ਜਿੰਨੇ ਵੀ ਹੈਗੇ ਭੈਣ ਭਰਾ, ਆਪਾਂ ਕਹਿੰਦਾ ਇਹ ਕੁਝ ਨਹੀਂ ਹੈਗਾ ਇਹ ਕੰਮਾਂ ਦੇ ਵਿੱਚ, ਸਿੱਖੀ ਦੇ ਧਾਰਨ ਕਰੋ, ਗੁਰੂ ਦੇ ਲੜ ਲੱਗੋ ਇਹਦੇ ਵਿੱਚ ਸਾਰਾ।
ਹਾਂ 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 ਹਾਂ। ਤੇ ਬਸ ਮੈਨੂੰ ਨਾ ਵੀਰੇ ਫੋਟੋ ਜ਼ਰੂਰ ਭੇਜੀ ਕਿ ਤੂੰ ਕੰਮ ਕਰਦਾ ਪਿਆ, ਠੀਕ ਆ?
ਹਾਂਜੀ, ਧਾਰ
ਤੁਸੀਂ ਕਰਿਓ ਜ਼ਰੂਰ, ਬੇਨਤੀ ਆ। ਆ ਜਿਹੜੇ ਪੈਸੇ ਤੁਹਾਨੂੰ ਮੈਂ ਦਿੱਤੇ ਨਾ, ਇਹ ਮੇਰੇ ਸਿੱਖਾਂ ਦੇ ਪੈਸੇ ਆ ਤੇ ਤੁਹਾਡੇ ਵਰਗਿਆਂ ਤੇ ਲੱਗਣ ਤੇ ਜ਼ਿਆਦਾ ਵਧੀਆ।
ਮੈਂ ਕਹਿੰਦਾ ਤੁਸੀਂ ਟੈਂ ਹਾਂਜੀ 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 ਹਾਂਜੀ
ਠੀਕ ਹੈ ਪਿਆਰਿਓ?
ਹਾਂਜੀ ਮੈਂ ਤੁਹਾਨੂੰ
ਤੇ ਬਾਕੀ ਗੁਰੂ ਰਾਮਦਾਸ ਪਾਤਸ਼ਾਹ ਦੇ ਵਿਸ਼ਵਾਸ ਰੱਖਿਓ ਕਿ ਦੇਣ ਵਾਲੇ ਤਾਂ ਗੁਰੂ ਰਾਮਦਾਸ ਪਾਤਸ਼ਾਹ ਵਾ। ਠੀਕ ਹੈ ਜੀ? ਹਾਂ, ਚਲੋ ਠੀਕ ਹੈ ਪਿਆਰਿਓ, ਤੁਸੀਂ ਲੈ ਜਾਓ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਹੈ ਪਿਆਰਿਓ, ਇੱਧਰੋਂ ਜਾਓਗੇ ਵਾਪਸ ਕਿ ਇੱਧਰੋਂ ਮੋੜ ਲੋਗੇ?
ਹਾਂਜੀ ਚੰਗਾ। ਹਾਂਜੀ।
ਇੱਧਰੋਂ ਦੀ ਮੋੜ ਲਓ ਨਾਲ ਨਾਲ ਹੀ ਕਰਦਾ ਮੈਂ ਪਿੱਛੇ ਨਹੀਂ ਤੇ ਬੈਗ ਨੂੰ ਲਿਆ, ਮੈਂ ਬੈਗ ਨੂੰ ਕਰ ਦੇਣਾ।
ਹਾਂਜੀ, ਇੱਥੋਂ ਮੁੜਨਾ।
ਚਲੋ ਧੰਨ ਗੁਰੂ ਰਾਮਦਾਸ। ਚਲੋ ਹੌਲੀ ਹੌਲੀ ਲਾਇਓ। ਇਹ ਧੰਨ ਗੁਰੂ ਰਾਮ।
ਧੰਨਵਾਦ ਬਾਬਾ।
ਨਹੀਂ ਕੋਈ ਨਹੀਂ, ਕੋਈ ਨਹੀਂ, ਲੈ ਜਾਓ, ਲੈ ਜਾਓ, ਹੌਲੀ ਧਿਆਨ ਜਾਇਓ।